ਵਾਹਿਗੁਰੂ, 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 ਵਾਹਿਗੁਰੂ,
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਸੁਖ ਦੁਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗੋ ਜੁਗ ਅਟਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਚਵਰ ਤਖਤ ਦੇ ਮਾਲਿਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਆਪਾਂ ਸਾਰੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਆਪ ਸਾਰੇ ਹਫ਼ਤਾਵਾਰੀ ਦੀਵਾਨ ਵਿੱਚ ਸ਼ਮੂਲੀਅਤ ਕਰ ਰਹੇ ਹੋ।
ਜਿਵੇਂ ਕਿ ਪ੍ਰਬੰਧਕ ਸੱਜਣਾ ਵੱਲੋਂ ਪਿਛਲੇ ਹਫਤੇ ਇਹ ਅਨਾਉਂਸਮੈਂਟ ਕੀਤੀ ਗਈ ਸੀ ਕਿ ਹੁਣ 30 ਤਰੀਕ ਤੱਕ ਆਉਣ ਵਾਲੇ ਸਾਰੇ ਦੀਵਾਨ ਐਤਵਾਰ ਦਾ ਤੇ ਬੁੱਧਵਾਰ ਦਾ ਤੇ ਵਿਸ਼ੇਸ਼ ਤੌਰ ਤੇ ਸ਼ੁੱਕਰਵਾਰ ਨੂੰ ਵੀ ਦੀਵਾਨ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਹੋਣਗੇ। ਤੇ ਉਸ ਸਬੰਧ ਵਿੱਚ ਬੁੱਧਵਾਰ ਦੇ ਦੀਵਾਨ ਤੋਂ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਆਰੰਭ ਕੀਤੀ ਹੈ। ਬੁੱਧਵਾਰ ਤੇ ਸ਼ੁੱਕਰਵਾਰ ਦੋ ਦੀਵਾਨਾਂ ਤੋਂ ਬਾਅਦ ਅੱਜ ਆਪਾਂ ਤੀਸਰੇ ਦਿਨ ਫਿਰ ਇਹਨਾਂ ਸ਼ਲੋਕਾਂ ਦੇ ਨਾਲ ਜੁੜਨ ਲਈ ਹਾਜ਼ਰ ਬੈਠੇ ਹਾਂ। ਆਓ, ਜਿੱਥੇ ਆਪਾਂ ਤਨ ਕਰਕੇ ਹਾਜ਼ਰ ਹਾਂ, ਉੱਥੇ ਮਨ ਦੀ ਹਾਜ਼ਰੀ ਵੀ ਲਗਵਾਈਏ ਅਤੇ ਗੁਰੂ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਜਿਵੇਂ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ, ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ, ਅੱਜ ਮੱਘਰ ਦਾ ਮਹੀਨਾ ਆਰੰਭ ਹੋਇਆ ਹੈ। ਜਦੋਂ ਆਪਾਂ, ਤੁਸੀਂ ਤਾਂ ਖੈਰ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹੋ, ਸਾਰਾ ਕੁਝ ਸਾਡਾ ਅੰਗਰੇਜ਼ੀ ਸਾਲ ਮੁਤਾਬਕ ਚੱਲਦਾ ਹੈ। ਤੇ ਆਹਿਸਤਾ ਆਹਿਸਤਾ ਸਾਡੀ ਯਾਦ ਵਿੱਚੋਂ ਇਹ ਸਭ ਕੁਝ ਲੁਪਤ ਹੁੰਦਾ ਜਾ ਰਿਹਾ ਹੈ। ਅੰਗਰੇਜ਼ੀ ਮਹੀਨਿਆਂ ਦੇ ਨਾਮ ਸਾਰਿਆਂ ਨੂੰ ਯਾਦ ਨੇ, ਪਰ ਦੇਸੀ ਮਹੀਨਿਆਂ ਦਾ ਪਤਾ ਹੀ ਨਹੀਂ। ਇਹ ਸਾਡੇ ਤੇ ਕਿਰਪਾ ਕੀਤੀ ਗੁਰੂ ਸਾਹਿਬ ਨੇ, 12 ਮਾਹ ਦੀਆਂ ਦੋ ਬਾਣੀਆਂ ਰਚੀਆਂ ਨੇ, ਤਾਂ ਜੋ ਅਸੀਂ ਆਪਣੇ ਇਸ ਵਿਰਸੇ ਦੇ ਨਾਲ ਵੀ ਜੁੜ ਸਕੀਏ। ਸੋ ਇਹਨਾਂ ਗੱਲਾਂ ਨੂੰ ਵੀ ਅਸੀਂ ਆਪਣੇ ਬੱਚਿਆਂ ਤੱਕ ਲੈ ਕੇ ਜਾਣਾ ਹੈ। ਬਾਣੀ ਦੀ ਵਿਚਾਰ, ਸਿੱਖ ਇਤਿਹਾਸ, ਇਹ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਆਪ ਜੀ ਰਹਿ ਰਹੇ ਹੋ, ਬੜੀ ਦੂਰ ਰਹਿ ਰਹੇ ਹੋ ਆਪਣੇ ਘਰ ਤੋਂ, ਤੇ ਇੱਥੇ ਜ਼ਿੰਮੇਵਾਰੀ ਜ਼ਿਆਦਾ ਵੱਡੀ ਹੋ ਜਾਂਦੀ ਹੈ। ਔਰ ਮੈਂ ਵੇਖ ਰਿਹਾ, ਪਿਛਲੀ ਵਾਰੀ ਵੀ ਮੈਂ ਆਇਆ ਸੀ, ਇਸ ਵਾਰੀ ਵੀ ਆਇਆ, ਕਿ ਸੱਚਮੁੱਚ ਇੱਥੋਂ ਦੀਆਂ ਸੰਗਤਾਂ ਤੇ ਇੱਥੋਂ ਦੇ ਪ੍ਰਬੰਧਕ ਇਸ ਲਈ ਬੜੇ ਸ਼ਲਾਘਾਯੋਗ ਉਪਰਾਲੇ ਕਰਦੇ ਨੇ। ਲਗਭਗ ਹਰ ਜਗ੍ਹਾ ਤੇ ਬੱਚਿਆਂ ਨੂੰ ਪੰਜਾਬੀ ਦੀ ਸਿਖਲਾਈ ਲਈ ਉਪਰਾਲੇ ਕੀਤੇ ਜਾਂਦੇ ਨੇ। ਇਹ ਬਹੁਤ ਚੰਗੀ ਗੱਲ ਹੈ। ਅਸੀਂ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ, ਆਪਣੀ ਗੁਰਬਾਣੀ ਨਾਲ ਜੁੜਨਾ ਹੈ, ਇਹ ਬਹੁਤ ਜ਼ਰੂਰੀ ਹੈ। ਸੋ ਆਓ, ਆਪ ਜੀ ਨੇ ਹੁਣ ਜਿਸ ਸ਼ਲੋਕ ਦਾ ਪਾਠ ਸਰਵਣ ਕੀਤਾ, ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ ਕੁੱਲ 57 ਸ਼ਲੋਕ ਨੇ। ਇਹ 13 ਨੰਬਰ ਸ਼ਲੋਕ ਹੈ ਜਿਸ ਦਾ ਆਪਾਂ ਹੁਣੇ ਪਾਠ ਸਰਵਣ ਕੀਤਾ ਹੈ। ਪਾਤਸ਼ਾਹ ਹਰੇਕ ਸ਼ਲੋਕ ਦੇ ਵਿੱਚ ਸਾਨੂੰ ਸਾਡੀ ਜ਼ਿੰਦਗੀ ਲਈ ਉਪਦੇਸ਼ ਬਖਸ਼ ਰਹੇ ਨੇ। ਗੁਰਬਾਣੀ ਆਪਾਂ ਸਾਰੇ ਪੜ੍ਹਦੇ ਹਾਂ, ਮੁਬਾਰਕ ਹੈ, ਕਿਉਂਕਿ ਗੁਰਬਾਣੀ ਨਾਲ ਜੁੜਨ ਦਾ ਸਭ ਤੋਂ ਪਹਿਲਾ ਰਾਹ ਹੀ ਸੁਣਨਾ ਤੇ ਪੜ੍ਹਨਾ ਹੈ। ਫਿਰ ਜਿਵੇਂ ਜਿਵੇਂ ਗੁਰਬਾਣੀ ਨਾਲ ਜੁੜਾਂਗੇ, ਗੁਰਬਾਣੀ ਦੇ ਵਿਚਾਰ ਨਾਲ ਜੁੜਾਂਗੇ, ਉਵੇਂ ਉਵੇਂ ਗੁਰਬਾਣੀ ਦੇ ਹੋਰ ਨੇੜੇ ਹੁੰਦੇ ਜਾਵਾਂਗੇ।
ਕਿਉਂਕਿ ਗੁਰੂ ਸਾਡਾ ਗੁਰਬਾਣੀ ਹੈ ਤੇ ਸਾਡਾ ਸਭ ਤੋਂ ਮੁੱਢਲਾ ਫਰਜ਼ ਹੈ ਕਿ ਅਸੀਂ ਆਪਣੇ ਗੁਰੂ ਦੇ ਨਾਲ ਜੁੜੀਏ, ਸਾਂਝ ਪਾਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕਰਕੇ ਆਪਾਂ ਪ੍ਰਬੰਧਕ ਸੱਜਣਾ ਵੱਲੋਂ ਉਲੀਕੇ ਗਏ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਰਹੇ ਹਾਂ, ਬਾਣੀ ਦੇ ਵਿਚਾਰ ਨਾਲ ਜੁੜ ਰਹੇ ਹਾਂ। 13ਵੇਂ ਸ਼ਲੋਕ ਚ ਪਾਤਸ਼ਾਹ ਕਹਿੰਦੇ ਨੇ, ਸੁਖ ਦੁੱਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਸਾਡੀ ਜ਼ਿੰਦਗੀ ਵਿੱਚ ਸੁੱਖ ਵੀ ਆਉਂਦੇ ਨੇ, ਦੁੱਖ ਵੀ ਆਉਂਦੇ ਨੇ। ਇਹ ਸਭ ਤੋਂ ਜ਼ਰੂਰੀ ਹੈ। ਕੋਈ ਇਹ ਨਾ ਕਵੇ, ਆਪਾਂ ਸਾਰਿਆਂ ਦੀ ਇੱਛਾ ਤਾਂ ਹੁੰਦੀ ਕਿ ਮੈਨੂੰ ਸੁੱਖ ਹੀ ਮਿਲਣ, ਦੁੱਖ ਕਦੇ ਵੀ ਨਾ ਆਉਣ, ਪਰ ਐਸਾ ਨਹੀਂ ਹੋ ਸਕਦਾ। ਜਿੱਥੇ ਸੁੱਖ ਆਉਣੇ ਨੇ, ਉੱਥੇ ਦੁੱਖ ਵੀ ਆਣੇ ਨੇ। ਬਾਣੀ ਵਿੱਚ ਪੜ੍ਹਦੇ ਹਾਂ, ਸੁੱਖ ਦੁੱਖ ਦੋਏ ਕਰ ਕੱਪੜਾ ਪਹਿਰੇ ਜਾਏ ਮਨੁੱਖ। ਇਹ ਕੱਪੜਿਆਂ ਵਾਂਗ ਨੇ, ਜਿਵੇਂ ਆਪਾਂ ਕੱਪੜੇ ਬਦਲਦੇ ਹਾਂ, ਇੱਕ ਕੱਪੜਾ ਉਤਾਰਿਆ, ਦੂਜਾ ਪਾ ਲਿਆ, ਇਸੇ ਤਰ੍ਹਾਂ ਕਦੇ ਸੁੱਖ ਆ ਗਿਆ ਤੇ ਕਦੇ ਦੁੱਖ ਆ ਗਿਆ। ਇਹ ਸਾਡੀ ਜ਼ਿੰਦਗੀ ਦਾ ਇੱਕ ਪਾਰਟ ਹੈ। ਕੋਈ ਇਹ ਕਹੇ ਮੇਰੀ ਜ਼ਿੰਦਗੀ ਵਿੱਚ ਦੁੱਖ ਹੋਣ ਹੀ ਨਾ, ਇਹ ਨਹੀਂ ਹੋ ਸਕਦਾ। ਆਪਾਂ ਸਿੱਖ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ, ਪੰਚਮ ਪਾਤਸ਼ਾਹ ਦੇ ਸਰੀਰ ਤੇ ਕਿੰਨੇ ਦੁੱਖ ਆਏ, ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਪਰ ਨਾਲ ਦੀ ਨਾਲ ਆਪਾਂ ਇੱਕ ਗੱਲ ਇਹ ਵੀ ਸੁਣਨੀ ਆ, ਸਮਝਣੀ ਆ ਵੀ ਸਾਨੂੰ ਫਿਰ ਕਈ ਵਾਰੀ ਨਾ ਬੱਚੇ ਵੀ ਸਵਾਲ ਕਰ ਦਿੰਦੇ ਨੇ ਵੀ ਜੇ ਗੁਰੂ ਸਾਹਿਬ ਨੂੰ ਦੁੱਖ ਆਉਂਦੇ ਨੇ ਤੇ ਫਿਰ ਬਾਣੀ ਕਿਸ ਵਾਸਤੇ ਹੈ? ਇਹ ਆਪਾਂ ਜਦੋਂ ਇਸ ਸ਼ਲੋਕ ਦੇ ਅਰਥ ਨੂੰ ਪੜਾਂਗੇ ਨਾ, ਤੇ ਬਾਣੀ ਸਾਨੂੰ ਇਹ ਉਪਦੇਸ਼ ਬਖਸ਼ਦੀ ਹੈ ਵੀ ਸਮਾਂ ਚਾਹੇ ਜੈਸਾ ਮਰਜ਼ੀ ਹੋਵੇ, ਸੁੱਖ ਵਾਲਾ ਹੋਵੇ, ਦੁੱਖ ਵਾਲਾ ਹੋਵੇ, ਤੇ ਜਿਸ ਮਨੁੱਖ ਦੇ ਹਿਰਦੇ ਵਿੱਚ ਇਹ ਦੋਨੋਂ ਸਮੇਂ ਇੱਕੋ ਜਿਹੇ ਹੀ ਨੇ, ਸੁੱਖ ਦੁੱਖ ਜਹ ਪਰਸੈ ਨਹੀਂ। ਪਰਸ ਦਾ ਮਤਲਬ ਹੁੰਦਾ ਹੈ ਛੋਹ ਲੈਣਾ, ਸਪਰਸ਼ ਕਰਨਾ, ਛੋਹ ਲੈਣਾ। ਪਾਤਸ਼ਾਹ ਕਹਿੰਦੇ ਨੇ ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖ ਤੇ ਦੁੱਖ ਆਉਂਦਾ ਹੀ ਨਹੀਂ, ਬਾਹਰੋਂ ਬਾਹਰ ਸਰੀਰ ਤੇ ਹੀ ਰਹਿ ਜਾਂਦੇ ਨੇ। ਲੋਭ ਮੋਹ ਅਭਿਮਾਨ, ਨਾ ਉਹਦੇ ਮਨ ਵਿੱਚ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ। ਸੱਚਮੁੱਚ ਆਪਣੇ ਅੰਦਰ ਝਾਤੀ ਮਾਰ ਕੇ ਦੇਖੇ ਵੀ ਕਦੇ ਇਦਾਂ ਦਾ ਸਾਨੂੰ ਕੋਈ ਹੋ ਸਕਦਾ ਕਦੇ ਵੀ ਨਾ ਤਾਂ ਅਸੀਂ ਸੁੱਖ ਨੂੰ ਸੁੱਖ ਸਮਝੀਏ, ਦੁੱਖ ਨੂੰ ਦੁੱਖ ਸਮਝੀਏ, ਨਾ ਸਾਡੇ ਅੰਦਰ ਕੋਈ ਲੋਭ ਹੋਵੇ, ਨਾ ਮੋਹ ਹੋਵੇ, ਨਾ ਹੰਕਾਰ ਹੋਵੇ, ਤੇ ਬੰਦਾ ਸੋਚੇਗਾ ਫਿਰ ਜ਼ਿੰਦਗੀ ਕਰਨਾ ਕੀ ਹੈ।
ਇਹਨਾਂ ਦੇ ਦੁਆਲੇ ਤਾਂ ਸਾਰੀ ਜ਼ਿੰਦਗੀ ਸਾਡੀ ਘੁੰਮਦੀ ਪਈ ਏ। ਜੇ ਸੁੱਖ ਨੇ ਤੇ ਬੜੇ ਖੁਸ਼ ਹਾਂ, ਜੇ ਦੁੱਖ ਨੇ ਤੇ ਸੁੱਖਾਂ ਨੂੰ ਯਾਦ ਕਰ ਰਹੇ ਹਾਂ ਵੀ ਇੱਕ ਸਮਾਂ ਸੁੱਖਾਂ ਵਾਲਾ ਵੀ ਹੁੰਦਾ ਸੀ। ਲੋਭ ਵੀ ਹੈ ਵੀ ਫਿਰ ਸੁੱਖ ਦੀ ਪ੍ਰਾਪਤੀ ਹੋ ਜਾਵੇ। ਮੋਹ ਬੜਾ ਹੈ ਪਦਾਰਥਾਂ ਨਾਲ, ਪਰਿਵਾਰਾਂ ਨਾਲ, ਕਾਰੋਬਾਰ ਨਾਲ, ਬਣਾਈਆਂ ਹੋਈਆਂ ਚੀਜ਼ਾਂ ਦੇ ਨਾਲ। ਤੇ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਹੰਕਾਰ ਵੀ ਬੜਾ ਵੀ ਮੇਰੇ ਕੋਲ ਬਹੁਤ ਕੁਝ ਹੈਗਾ। ਤੇ ਜੇ ਕਿਸੇ ਮਨੁੱਖ ਦੇ ਹਿਰਦੇ ਵਿੱਚ ਕੁਝ ਵੀ ਨਾ ਹੋਵੇ, ਪਾਤਸ਼ਾਹ ਕਹਿੰਦੇ ਜਿਸ ਮਨੁੱਖ ਦੇ ਹਿਰਦੇ ਵਿੱਚ ਦੁੱਖ ਸੁੱਖ ਉਹਨੂੰ ਪੋਹ ਨਹੀਂ ਸਕਦਾ, ਉਹਨੂੰ ਛੂਹ ਨਹੀਂ ਸਕਦਾ, ਲੋਭ ਮੋਹ ਹੰਕਾਰ ਵੀ ਉਹਦੇ ਨੇੜੇ ਨਹੀਂ ਆਉਂਦਾ। ਭਾਵ ਜਿਹੜਾ ਮਨੁੱਖ ਦੁੱਖ ਸੁੱਖ ਵੇਲੇ ਡੋਲਦਾ ਨਹੀਂ, ਉਹਦਾ ਆਤਮਿਕ ਜੀਵਨ ਬਲਵਾਨ ਰਹਿੰਦਾ ਹੈ। ਲੋਭ ਮੋਹ ਤੇ ਹੰਕਾਰ ਉਹਦੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਸਾਹਮਣੇ ਜਿੰਨੀ ਮਰਜ਼ੀ ਕੀਮਤੀ ਵਸਤ ਪਈ ਹੋਵੇ, ਉਹ ਲੋਭ ਵਿੱਚ ਨਹੀਂ ਹੋਏਗਾ, ਉਹਦੇ ਅੰਦਰ ਕੋਈ ਲੋਭ ਨਾ ਹੋਵੇ। ਅੱਜ ਤਾਂ ਅਸੀਂ ਕਿਸੇ ਦੀ ਛੋਟੀ ਜਿਹੀ ਵਸਤੂ ਦੇਖ ਕੇ ਵੀ ਲੋਭ ਵਿੱਚ ਆ ਜਾਂਦੇ ਹਾਂ। ਆਪਾਂ ਆਮ ਤੌਰ ਤੇ ਇੱਕ ਗੱਲ ਅੱਜ ਜ਼ਰੂਰ ਸੁਣਦੇ ਹਾਂ ਕਿ ਬੰਦਾ ਆਪਣੇ ਦੁੱਖ ਤੋਂ ਇੰਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਹੋ ਜਾਂਦਾ ਹੈ। ਵੀ ਮੇਰੇ ਕੋਲ ਛੋਟੀ ਕਾਰ ਹੈ ਤੇ ਮੇਰੇ ਵੱਡੇ ਭਰਾ ਨੇ ਵੱਡੀ ਕਿਵੇਂ ਲੈ ਲਈ, ਮੇਰਾ ਮਕਾਨ ਛੋਟਾ ਹੁੰਦਾ ਵੱਡਾ ਕਿਵੇਂ ਹੋ ਗਿਆ। ਅਸੀਂ ਇਹਨਾਂ ਚੀਜ਼ਾਂ 'ਚ ਸਾਰਾ ਅੱਜ ਜੀਵਨ ਲੰਘਾਈ ਜਾ ਰਹੇ ਹਾਂ। ਪਾਤਸ਼ਾਹ ਕਹਿੰਦੇ ਜੇ ਇਹ ਕੁਝ ਜੀਵਨ ਵਿੱਚ ਹਿਰਦੇ ਵਿੱਚ ਨਾ ਹੋਵੇ ਤੇ ਸਮਝ ਲਓ ਉਹ ਮਨੁੱਖ ਕੀ ਹੈ ਫਿਰ। ਕਹੋ ਨਾਨਕ ਸੁਣ ਰੇ ਮਨਾ, ਕਹਿੰਦੇ ਹੇ ਮੇਰੇ ਮਨ, ਇਹ ਗੱਲ ਧਿਆਨ ਲਗਾ ਕੇ ਸੁਣ ਲੈ। ਸੋ ਮੂਰਤ ਭਗਵਾਨ, ਉਹ ਵਿਅਕਤੀ ਪਰਮਾਤਮਾ ਦਾ ਭਗਵਾਨ ਦਾ ਰੂਪ ਹੈ। ਉਹਦੇ ਹਿਰਦੇ ਵਿੱਚ ਪਰਮਾਤਮਾ ਵਸ ਚੁੱਕਿਆ ਹੈ। ਜਿਹਦੇ ਹਿਰਦੇ ਵਿੱਚ ਕੋਈ ਸੁੱਖ, ਕੋਈ ਦੁੱਖ, ਕੋਈ ਲੋਭ ਮੋਹ ਹੰਕਾਰ ਉਹਨੂੰ ਛੂਹ ਕੇ ਵੀ ਨਹੀਂ ਲੰਘਦਾ। ਉਹ ਜੋ ਕੁਝ ਵੀ ਮਿਲਿਆ ਹੈ, ਐਸਾ ਗੱਲ ਨਹੀਂ ਕਿ ਉਹਦੇ ਕੋਲ ਕੁਝ ਵੀ ਨਹੀਂ ਹੈ। ਆਪਾਂ ਕਹਿ ਦਿਆਂਗੇ ਜੀ ਫਿਰ ਤਾਂ ਉਹਨੇ ਸਮਝ ਲਓ ਘਰ ਘਾਟ ਛੱਡਤਾ। ਇਹੀ ਤਾਂ ਪੁਰਾਣੇ ਧਰਮ ਕਹਿੰਦੇ ਸਨ ਵੀ ਤੁਸੀਂ ਛੱਡ ਕੇ ਤੇ ਜੰਗਲਾਂ ਵਿੱਚ ਚਲੇ ਜਾਓ। ਪਾਤਸ਼ਾਹ ਕਹਿੰਦੇ ਨਹੀਂ, ਰਹਿਣਾ ਵੀ ਗ੍ਰਸਤ ਜੀਵਨ ਵਿੱਚ ਹੈ। ਗ੍ਰਸਤ ਜੀਵਨ ਵਿੱਚ ਰਹਿ ਕੇ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ। ਗ੍ਰਸਤ ਜੀਵਨ ਨੂੰ ਤਿਆਗਣਾ ਵੀ ਨਹੀਂ ਹੈ। ਇਹਨਾਂ ਚੀਜ਼ਾਂ ਦੇ ਵਿੱਚ ਰਹਿ ਕੇ, ਇਹਨਾਂ ਚੀਜ਼ਾਂ ਦੇ ਕੋਲ ਰਹਿ ਕੇ ਇਹਨਾਂ ਦੇ ਨਾਲ ਮੋਹ ਨਹੀਂ ਪਾਣਾ, ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ ਕਰਨਾ। ਇੱਕ ਬੜਾ ਵਧੀਆ ਉਦਾਹਰਨ ਧਰਮ ਦੀ ਦੁਨੀਆ ਵਿੱਚ ਮਿਲਦਾ ਭਾਈ ਗੁਰਦਾਸ ਜੀ ਦੀਆਂ ਆਪਾਂ ਜਦੋਂ ਪੜ੍ਹਦੇ ਹਾਂ ਲਿਖਤਾਂ, ਕਹਿੰਦੇ ਨੇ ਇੱਕ ਵਿਅਕਤੀ ਕੋਲੇ ਦਾ ਕੰਮ ਕਰਦਾ ਹੈ। ਹੁਣ ਆਪਾਂ ਸਾਰਿਆਂ ਨੂੰ ਪਤਾ ਕੋਲਾ ਕੀ ਚੀਜ਼ ਹੁੰਦੀ ਹੈ, ਕੋਲਾ ਕਾਲਾ ਹੈ। ਹੁਣ ਵਿਅਕਤੀ ਕੋਲੇ ਦਾ ਕੰਮ ਕਰਦਾ ਹੈ, ਪਰ ਸਵੇਰੇ ਆਪਣੇ ਘਰੋਂ ਚਿੱਟਾ ਕੁੜਤਾ ਪਜਾਮਾ ਪਾ ਕੇ, ਚਿੱਟੇ ਕੱਪੜੇ ਪਾ ਕੇ ਤੇ ਕੋਲੇ ਦੇ ਦੁਕਾਨ ਤੇ ਆਪਣੀ ਤੇ ਜਾਂਦਾ ਹੈ, ਤੇ ਜਦੋਂ ਸ਼ਾਮ ਨੂੰ ਵਾਪਸ ਆਂਦਾ ਉਹਦਾ ਕੀ ਹਾਲ ਹੋਏਗਾ?
ਆਪਾਂ ਸਹਿਜੇ ਹੀ ਖਿਆਲ ਕਰਾਂਗੇ ਵੀ ਉਹ ਕਾਲਾ ਹੋ ਚੁੱਕਾ ਹੋਏਗਾ। ਨਹੀਂ, ਉਹ ਕੋਲੇ ਦੇ ਕੰਮ ਵਿੱਚ ਵੀ ਇੰਨੀ ਸਾਵਧਾਨੀ ਨਾਲ ਕੰਮ ਕਰਦਾ ਹੈ ਕਿ ਉਹ ਆਪਣੇ ਚਿੱਟੇ ਕੁੜਤੇ ਪਜਾਮੇ ਤੇ ਬਿਨਾਂ ਕੋਈ ਦਾਗ ਲੱਗੇ ਵਾਪਸ ਆ ਜਾਂਦਾ ਹੈ। ਇਹ ਜ਼ਿੰਦਗੀ ਹੈ। ਕੋਲਿਆਂ ਦੇ ਵਿੱਚ ਰਹਿ ਕੇ ਵੀ ਕੋਲਿਆਂ ਤੋਂ ਬਚਣਾ, ਕੋਲਿਆਂ ਦੀ ਕਾਲਖ ਤੋਂ ਬਚਣਾ, ਇਹੀ ਗੱਲ ਪਾਤਸ਼ਾਹ ਇੱਥੇ ਸਮਝਾ ਰਹੇ ਨੇ। ਇਸ ਸੰਸਾਰ ਵਿੱਚ ਰਹਿ ਕੇ ਵੀ, ਇਹਨਾਂ ਪਦਾਰਥਾਂ ਵਿੱਚ ਰਹਿ ਕੇ ਵੀ ਇਹਨਾਂ ਤੋਂ ਬਚਣਾ, ਇਹਨਾਂ ਨੂੰ ਆਪਣੇ ਨੇੜੇ ਨਹੀਂ ਆਣ ਦੇਣਾ, ਛੂਹਣ ਨਹੀਂ ਦੇਣਾ। ਸੁਖ ਦੁੱਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ। ਤੇ ਜਿਹੜਾ ਮਨੁੱਖ ਇਸ ਤਰ੍ਹਾਂ ਦੇ ਨਾਲ ਜੀਵਨ ਜੀ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਦਾ ਰੂਪ ਹੈ, ਉਹ ਪਰਮਾਤਮਾ ਦੇ ਗੁਣਾਂ ਨੂੰ ਉਸਨੇ ਧਾਰਨ ਕਰ ਲਿਆ ਹੈ। ਅਗਲੇ ਸ਼ਲੋਕ ਵੀ ਲਗਭਗ ਮਿਲਦੇ ਜੁਲਦੇ ਹੀ ਨੇ। ਅਗਲੇ ਸ਼ਲੋਕ 'ਚ ਪਾਤਸ਼ਾਹ ਕਹਿੰਦੇ ਨੇ, ਉਸਤਤ ਨਿੰਦਿਆ ਨਾਹਿ ਜਹ, ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ ਜਾਣ। ਉਸਤਤ, ਵਡਿਆਈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ ਪ੍ਰੇਜ਼। ਅੱਜ ਸਾਨੂੰ ਕੋਈ ਸਾਡੀ ਉਸਤਤੀ ਕਰੇ, ਸਾਡੀ ਸਿਫਤ ਕਰੇ, ਸਾਡੀ ਪ੍ਰੇਜ਼ ਕਰੇ, ਅਸੀਂ ਬੜੇ ਖੁਸ਼ ਹੋ ਜਾਂਦੇ ਹਾਂ। ਤੇ ਜੇ ਕੋਈ ਨਿੰਦਾ ਕਰੇ, ਕੰਡੈਮ ਕਰੇ ਸਾਨੂੰ, ਤੇ ਸਾਨੂੰ ਗੁੱਸਾ ਆ ਜਾਂਦਾ। ਉਸਤਤ ਭਾਵੇਂ ਝੂਠੀ ਹੋਵੇ ਸਾਨੂੰ ਖੁਸ਼ ਕਰ ਦਿੰਦੀ ਏ, ਨਿੰਦਿਆ ਭਾਵੇਂ ਉਹ ਗੱਲ ਸੱਚੀ ਕਹਿ ਰਿਹਾ ਸਾਨੂੰ ਮਾੜੀ ਲੱਗਦੀ ਏ, ਉਹ ਮਾੜੀ ਲੱਗਦੀ ਏ। ਤੇ ਪਾਤਸ਼ਾਹ ਕਹਿੰਦੇ ਨੇ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ, ਜਿਸ ਮਨੁੱਖ ਦੇ ਅੰਦਰ ਨਾ ਉਸਤਤੀ ਦੀ ਚਾਹ ਹੋਵੇ, ਨਾ ਉਹਨੂੰ ਨਿੰਦਿਆ ਦੀ ਪਰਵਾਹ ਹੋਵੇ। ਉਸਤਤ ਨਿੰਦਿਆ ਨਾਹਿ ਜਹ, ਉਹਨੂੰ ਕੋਈ ਫਰਕ ਨਹੀਂ ਕੋਈ ਉਸਤਤੀ ਕਰ ਰਿਹਾ ਹੈ, ਉਹਨੂੰ ਕੋਈ ਫਰਕ ਨਹੀਂ ਕੋਈ ਉਹਦੀ ਨਿੰਦਾ ਕਰ ਰਿਹਾ ਹੈ। ਕੰਚਨ ਲੋਹ ਸਮਾਨ, ਕੰਚਨ ਸੋਨੇ ਨੂੰ ਕਹਿੰਦੇ ਨੇ। ਹੁਣ ਸਾਡੇ ਸਾਹਮਣੇ ਕਿਤੇ ਇੱਕ ਜਗ੍ਹਾ ਸੋਨਾ ਪਿਆ ਹੋਵੇ ਤੇ ਦੂਜੀ ਜਗ੍ਹਾ ਲੋਹਾ ਪਿਆ ਹੋਵੇ, ਲੋਹਾ ਭਾਵੇਂ ਐਡਾ ਜ਼ਿਆਦਾ ਪਿਆ ਹੋਵੇ, ਸੋਨਾ ਥੋੜ੍ਹਾ ਜਿਹਾ ਪਿਆ, ਅਸੀਂ ਸੋਨਾ ਚੁੱਕਾਂਗੇ ਕਿਉਂਕਿ ਸਾਨੂੰ ਪਤਾ ਹੈ ਬੜਾ ਕੀਮਤੀ ਹੈ। ਪਰ ਪਾਤਸ਼ਾਹ ਕਹਿੰਦੇ ਨੇ ਜਿਸ ਮਨੁੱਖ ਦੇ ਅੰਦਰ ਇਹ ਗੱਲ ਆ ਜਾਵੇ, ਭਾਵੇਂ ਸੋਨਾ ਪਿਆ ਭਾਵੇਂ ਲੋਹਾ ਪਿਆ, ਇੱਕੋ ਉਹਦੇ ਵਾਸਤੇ ਇੱਕੋ ਜਿਹਾ ਹੀ ਹੈ। ਕੰਚਨ ਲੋਹ ਸਮਾਨ, ਉਹਨੂੰ ਕੋਈ ਫਰਕ ਨਹੀਂ ਵੀ ਸੋਨਾ ਹੈ ਕਿ ਉਹਨੂੰ ਕੋਈ ਫਰਕ ਨਹੀਂ ਕਿ ਲੋਹਾ ਹੈ। ਉਹਨੂੰ ਸੁਭਾਵ, ਇਹਨੂੰ ਆਪਾਂ ਇਹ ਕਹਿ ਸਕਦੇ ਹਾਂ, ਉਹਨੂੰ ਸੋਨੇ ਦਾ ਕੋਈ ਲਾਲਚ ਨਹੀਂ ਹੈ, ਕੋਈ ਲਾਲਚ ਨਹੀਂ। ਉਹ ਮਨੁੱਖ ਫਿਰ ਜੀਵਨ ਵਿੱਚ ਕਾਮਯਾਬੀ ਵਾਲੇ ਪਾਸੇ ਚੱਲ ਰਿਹਾ ਹੈ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ ਜਾਣ। ਕਹਿੰਦੇ ਉਹਨੂੰ ਸਮਝ ਲਓ ਵੀ ਉਹਨੇ ਜੀਵਨ ਤੋਂ ਮੁਕਤੀ ਪ੍ਰਾਪਤ ਕਰ ਲਈ। ਜਿਹਨੇ ਇਹਨਾਂ ਪਦਾਰਥਾਂ ਤੋਂ ਮੁਕਤੀ ਪ੍ਰਾਪਤ ਕਰ ਲਈ, ਭਾਵ ਪਦਾਰਥਾਂ ਦਾ ਲਾਲਚ ਖਤਮ ਹੋ ਗਿਆ, ਸੋਨਾ ਹੈ ਕਿ ਲੋਹਾ ਹੈ ਕੋਈ ਫਰਕ ਨਹੀਂ ਹੈ। ਕਿਤੇ ਕਿਤੇ ਜਗ੍ਹਾ ਤੇ ਸੋਨੇ ਦੇ ਨਾਲ ਮਿੱਟੀ ਦੀ ਵੀ ਗੱਲ ਕੀਤੀ ਗਈ ਹੈ।
ਭਾਵ ਇੱਕੋ ਹੀ ਬਰਾਬਰ ਹੈ, ਕੋਈ ਫਰਕ ਨਹੀਂ ਹੈ। ਹੁਣ ਵੇਖੀਏ ਆਪਾਂ ਨਾ ਅੱਜ ਇਸ ਦੁਨੀਆ ਦੇ ਵਿੱਚ ਆਪਣੇ ਆਲੇ ਦੁਆਲੇ ਬੜੇ ਸਾਰੇ ਐਸੇ ਵਿਅਕਤੀਆਂ ਨੂੰ ਜਾਣਦੇ ਵੀ ਹਾਂ, ਮਿਲਦੇ ਵੀ ਰਹਿੰਦੇ ਹਾਂ, ਉਹ ਅਸੀਂ ਆਪ ਵੀ ਉਹਦੇ ਵਿੱਚ ਸ਼ਾਮਲ ਹਾਂ। ਵੀ ਸਾਨੂੰ ਸਾਰਿਆਂ ਨੂੰ ਇਹ ਇੱਕ ਮਨ ਵਿੱਚ ਚਾਅ ਹੁੰਦਾ ਹੈ ਕਿ ਮੈਂ ਧਰਮੀ ਦਿਖਾਂ, ਦੁਨੀਆ ਮੈਨੂੰ ਧਰਮੀ ਸਮਝੇ, ਮੈਂ ਕੁਝ ਐਸੇ ਕਾਰਜ ਕਰਾਂ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਮੈਂ ਧਰਮੀ ਹਾਂ। ਪਰ ਮੈਂ ਧਰਮੀ ਹਾਂ ਜਾਂ ਨਹੀਂ ਹਾਂ, ਇਸ ਗੱਲ ਨਾਲ ਮੈਨੂੰ ਫਰਕ ਨਹੀਂ ਪੈਂਦਾ, ਮੈਂ ਦਿਖਣਾ ਜ਼ਰੂਰ ਚਾਹੀਦਾ। ਅੱਜ ਧਰਮੀ ਬਣਨ ਨਾਲੋਂ ਜ਼ਿਆਦਾ ਧਰਮੀ ਦਿਖਣਾ ਜ਼ਰੂਰੀ ਹੋ ਗਿਆ ਕਿ ਮੈਂ ਸੇਵਾ ਵੱਡੀ ਤੋਂ ਵੱਡੀ ਕਰਾਂ, ਉਹਨੂੰ ਦਿਖਾ ਕੇ ਕਰਾਂ, ਲੋਕਾਂ ਦੇ ਵਿੱਚ ਆਪਣੀ ਇਸ ਗੱਲ ਦਾ ਪ੍ਰਚਾਰ ਵੀ ਕਰਾਂ। ਅੱਜ ਤਾਂ ਪ੍ਰਚਾਰ ਵੈਸੇ ਹੀ ਬੜਾ ਸੌਖਾ, ਸੋਸ਼ਲ ਮੀਡੀਆ ਬੜਾ ਸੌਖਾ, ਜਿੰਨਾ ਮਰਜ਼ੀ ਪ੍ਰਚਾਰ ਕਰ ਲਈਏ। ਪਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਗੁਰੂ ਦੇ ਸਾਹਮਣੇ ਉਹੀ ਪ੍ਰਵਾਨ ਹੈ ਜਿਹੜਾ ਸੱਚਮੁੱਚ ਧਰਮੀ ਹੈ। ਦਿਖਾਵਾ ਆਪਾਂ ਜਿੰਨਾ ਮਰਜ਼ੀ ਕਰ ਲਈਏ, ਜਿਹੜਾ ਸੱਚਮੁੱਚ ਧਰਮੀ ਹੈ, ਜਿਹਦੇ ਜੀਵਨ ਵਿੱਚ ਪਾਤਸ਼ਾਹ ਕਹਿੰਦੇ ਨੇ, ਉਸਤਤ ਨਿੰਦਿਆ ਨਾਹਿ ਜਾਏ ਕੰਚਨ ਲੋਹ ਸਮਾਨ। ਇੱਕੋ ਜਿਹਾ ਹੀ ਹੈ, ਸੋਨਾ ਵੀ ਤੇ ਲੋਹਾ ਵੀ। ਮੈਂ ਇੱਕ ਛੋਟੀ ਜਿਹੀ ਕਹਾਣੀ ਇੱਕ ਵਾਰੀ ਪੜ੍ਹੀ। ਕਹਿੰਦੇ ਇੱਕ ਵਿਅਕਤੀ ਨਾ ਬੈਠਾ ਸੀ, ਧਰਮ ਦੀ ਕਿਤੇ ਚਰਚਾ ਚੱਲ ਰਹੀ ਸੀ, ਉਸ ਚਰਚਾ ਵਿੱਚ ਉਹ ਵੀ ਬੈਠਾ ਸੀ ਤੇ ਉਹ ਬਾਰ-ਬਾਰ ਇਸ ਗੱਲ ਦਾ ਪ੍ਰਗਟਾਵਾ ਕਰ ਰਿਹਾ ਸੀ ਕਿ ਮੇਰੇ ਵਰਗਾ ਧਰਮੀ ਹੋਰ ਕੋਈ ਨਹੀਂ ਹੈ, ਮੇਰੇ ਵਰਗਾ ਧਰਮੀ ਹੋਰ ਕੋਈ ਨਹੀਂ ਹੈ। ਤੇ ਕਹਿੰਦੇ ਉੱਥੇ ਬੈਠੇ ਇੱਕ ਬਜ਼ੁਰਗ ਨੇ ਉਹਨੂੰ ਇੱਕ ਗੱਲ ਕਹੀ ਵੀ ਕਹਿੰਦਾ ਮੰਨ ਲੈ ਤੂੰ ਕਿਸੇ ਰਸਤੇ ਤੇ ਜਾ ਰਿਹਾ ਹੈ, ਰਸਤੇ ਵਿੱਚ ਦੋ ਮੂਰਤੀਆਂ ਪਈਆਂ ਨੇ, ਇੱਕ ਰਾਮ ਜੀ ਦੀ ਹੈ, ਇੱਕ ਰਾਵਣ ਦੀ ਹੈ। ਉਹਨੇ ਫਟਾਫਟ ਕਿਹਾ, ਕਹਿੰਦਾ ਮੈਂ ਰਾਮ ਜੀ ਦੀ ਮੂਰਤੀ ਨੂੰ ਚੁੱਕਾਂਗਾ, ਰਾਮ ਜੀ ਦੇ ਬਾਰੇ ਮੇਰੇ ਮਨ ਵਿੱਚ ਬੜਾ ਸਤਿਕਾਰ ਹੈ, ਕਿਉਂਕਿ ਸਾਡੇ ਸਮਾਜ ਵਿੱਚ ਗੱਲਾਂ ਕੀਤੀਆਂ ਗਈਆਂ ਨੇ, ਰਾਮ ਜੀ ਬਹੁਤ ਮਰਿਆਦਾ ਪੁਰਸ਼ੋਤਮ ਨੇ ਤੇ ਰਾਵਣ ਨੂੰ ਇੱਕ ਬੜਾ ਮਾੜਾ ਬਣਾ ਕੇ ਪੇਸ਼ ਕੀਤਾ ਗਿਆ। ਹਰ ਸਾਲ ਉਹਦਾ ਪੁਤਲਾ ਜਲਾਇਆ ਜਾਂਦਾ ਹੈ ਤੇ ਬੁਰਾਈ ਦੇ ਉੱਤੇ ਨੇਕੀ ਦੀ ਜਿੱਤ ਦੇ ਵਜੋਂ ਸਭ ਕੁਝ ਪੇਸ਼ ਕੀਤਾ ਜਾਂਦਾ ਹੈ। ਉਹ ਕਹਿੰਦਾ ਮੈਂ ਰਾਮ ਜੀ ਦੀ ਮੂਰਤੀ ਚੁੱਕਾਂਗਾ। ਉਹ ਕਹਿੰਦੇ ਭਾਈ ਮੇਰਾ ਸਵਾਲ ਤਾਂ ਪੂਰਾ ਹੋ ਲੈਣ ਦੇ, ਤੂੰ ਬੜੀ ਕਾਹਲੀ ਕਰ ਦਿੱਤੀ ਹੈ। ਦੋ ਮੂਰਤੀਆਂ ਪਈਆਂ ਨੇ, ਇੱਕ ਰਾਮ ਜੀ ਦੀ, ਇੱਕ ਰਾਵਣ ਦੀ ਏ। ਰਾਮ ਜੀ ਦੀ ਮੂਰਤੀ ਪਿੱਤਲ ਦੀ ਏ ਤੇ ਰਾਵਣ ਦੀ ਸੋਨੇ ਦੀ ਏ, ਹੁਣ ਦੱਸ ਕਿਹੜੀ ਚੁੱਕੇਗਾ? ਇੱਥੇ ਆ ਕੇ ਟੈਸਟ ਹੁੰਦਾ ਹੈ। ਕੰਚਨ ਲੋਹ ਸਮਾਨ, ਜੇ ਤਾਂ ਦੋਵੇਂ ਚੀਜ਼ਾਂ ਅਸੀਂ ਬਰਾਬਰ ਸਮਝਦੇ ਹਾਂ ਫਿਰ ਤਾਂ ਠੀਕ ਹੈ, ਤੇ ਜੇ ਮੇਰੇ ਮਨ ਵਿੱਚ ਤਾਂ ਸੋਨੇ ਦਾ ਲਾਲਚ, ਆਪਾਂ ਹੁਣੇ ਜ਼ਿਕਰ ਕਰ ਰਹੇ ਕਿ ਸੋਨਾ ਭਾਵੇਂ ਥੋੜਾ ਜਿਹਾ ਵੀ ਪਿਆ ਹੋਵੇ, ਬੰਦਾ ਉਹਨੂੰ ਹੀ ਚੁੱਕੇਗਾ ਜਦੋਂ ਆਪਾਂ ਕੇਵਲ ਬਾਹਰੀ ਤੌਰ ਤੇ ਗੱਲਾਂ ਕਰਾਂਗੇ। ਤੇ ਜੇ ਸੱਚਮੁੱਚ ਆਪਾਂ ਪਿਛਲੇ ਹਫਤੇ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਇੱਕ ਸਾਖੀ ਦਾ ਜ਼ਿਕਰ ਕੀਤਾ ਸੀ ਕਿ ਸਿੱਧਾਂ ਨੇ ਭੇਜਿਆ ਵੀ ਜਾਓ ਪਾਣੀ ਲੈ ਕੇ ਆਓ, ਤੇ ਉੱਥੇ ਸੋਨੇ ਦੇ ਗਹਿਣੇ ਪਏ ਸੀ। ਪਾਤਸ਼ਾਹ ਵਾਪਸ ਆ ਗਏ ਕਿਉਂਕਿ ਉਹਨਾਂ ਨੂੰ ਕੋਈ ਲਾਲਚ ਨਹੀਂ ਹੈ। ਤੇ ਜਦੋਂ ਉਹਨਾਂ ਕਿਹਾ ਵੀ ਉੱਥੇ ਤੁਹਾਨੂੰ ਕੁਛ ਨਜ਼ਰ ਨਹੀਂ ਆਇਆ, ਕਹਿੰਦੇ ਜਿਹੜੀ ਚੀਜ਼ ਮੈਂ ਲੈਣ ਗਿਆ ਸੀ ਉਹ ਨਹੀਂ ਹੈਗੀ, ਜਿਹੜਾ ਉੱਥੇ ਪਿਆ ਮੈਨੂੰ ਉਹਦੇ ਨਾਲ ਕੀ ਮਤਲਬ। ਇਹ ਹੈ ਜੀਵਨ। ਆਪਾਂ ਇਸੇ ਕਰਕੇ ਕਹਿੰਦੇ ਆ ਵੀ ਜਦੋਂ ਆਪਾਂ ਬਾਣੀ ਨਾਲ ਜੁੜੀਏ, ਸਾਨੂੰ ਇਤਿਹਾਸ ਵਿੱਚੋਂ ਵੀ ਲਗਭਗ ਉਹੀ ਚੀਜ਼ਾਂ ਮਿਲਦੀਆਂ ਨੇ ਗੁਰੂ ਸਾਹਿਬਾਨ ਦੇ ਜੀਵਨ ਵਿੱਚੋਂ ਵੀ। ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ ਕਿ ਜੇ ਜੀਵਨ ਵਿੱਚ ਉਸਤਤ ਦੀ ਭਾਵ ਮੇਰੀ ਕੋਈ ਸਿਫਤ ਕਰੇ ਇਸ ਦੀ ਚਾਹ ਨਹੀਂ ਹੈ, ਮੇਰੀ ਕੋਈ ਨਿੰਦਾ ਕਰੇ ਇਸ ਦਾ ਡਰ ਨਹੀਂ ਹੈ, ਸਾਹਮਣੇ ਸੋਨਾ ਪਿਆ ਕਿ ਲੋਹਾ ਪਿਆ ਮੇਰੇ ਲਈ ਕੋਈ ਫਰਕ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈਂ ਜਾਣ। ਸਮਝ ਲੈ ਉਹ ਵਿਅਕਤੀ ਇਸ ਜੀਵਨ ਨੂੰ ਸਫਲ ਕਰ ਗਿਆ, ਉਹ ਮੁਕਤੀ ਪ੍ਰਾਪਤ ਕਰਕੇ ਜਾ ਰਿਹਾ, ਉਹਨੇ ਜਿਉਂਦੇ ਜੀ ਮੁਕਤੀ ਪ੍ਰਾਪਤ ਕਰ ਲਈ ਹੈ। ਅਗਲੇ ਸ਼ਲੋਕ ਵਿੱਚ ਵੀ ਪਾਤਸ਼ਾਹ ਇਹਨਾਂ ਹੀ ਬਚਨਾਂ ਨੂੰ ਹੋਰ ਤਰੀਕੇ ਨਾਲ ਸਮਝਾ ਰਹੇ ਨੇ। ਹਰਖ ਸੋਗ ਜਾਂ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈਂ ਜਾਣ। ਹੁਣ ਦੂਸਰੀ ਪੰਕਤੀ ਇੱਥੇ ਵੀ ਉਹੀ ਹੈ ਜਿਹੜੀ ਪਿਛਲੇ ਸ਼ਲੋਕ ਦੀ ਹੈ। ਪਿਛਲੇ ਸ਼ਲੋਕ ਦੇ ਉਸਤਤ ਤੇ ਨਿੰਦਾ ਦਾ ਪਾਤਸ਼ਾਹ ਨੇ ਕੰਪੇਅਰ ਕੀਤਾ, ਇੱਥੇ ਪਾਤਸ਼ਾਹ ਕਹਿ ਰਹੇ ਨੇ ਹਰਖ ਸੋਗ। ਹਰਖ ਦਾ ਮਤਲਬ ਹੁੰਦਾ ਖੁਸ਼ੀ, ਸੋਗ ਦਾ ਮਤਲਬ ਹੁੰਦਾ ਗਮ। ਜਿਹਦੇ ਵਾਸਤੇ ਕੋਈ ਖੁਸ਼ੀ ਹੈ ਕੋਈ ਗਮ ਹੈ, ਕੋਈ ਫਰਕ ਨਹੀਂ ਹੈ। ਸਾਨੂੰ ਖੁਸ਼ੀ ਆ ਜਾਵੇ, ਘਰ 'ਚ ਬੱਚੇ ਦਾ ਜਨਮ ਹੋ ਗਿਆ, ਬੱਚੇ ਦਾ ਵਿਆਹ ਆ ਗਿਆ, ਅਸੀਂ ਨੱਚਦੇ ਰਹਿੰਦੇ ਹਾਂ, ਟੱਪਦੇ ਰਹਿੰਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਘਰ ਵਿੱਚ ਗਮ ਆ ਜਾਵੇ, ਅਸੀਂ ਰੋਣ ਲੱਗ ਜਾਂਦੇ ਹਾਂ, ਤਾਂ ਵੀ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ। ਪਾਤਸ਼ਾਹ ਕਹਿੰਦੇ ਉਹ ਵਿਅਕਤੀ ਜਿਹਦੇ ਉੱਪਰ ਨਾ ਹਰਖ ਨਾ ਸੋਗ, ਹਰਖ ਸੋਗ ਜਾਂ ਕੈ ਨਹੀਂ, ਬੈਰੀ ਮੀਤ ਸਮਾਨ, ਉਹਦੇ ਵਾਸਤੇ ਦੁਸ਼ਮਣ ਤੇ ਮਿੱਤਰ ਇੱਕੋ ਜਿਹੇ ਹੀ ਨੇ। ਆਪਾਂ ਪਿਛਲੇ ਦੀਵਾਨ ਵਿੱਚ ਵੀ ਜ਼ਿਕਰ ਕੀਤਾ ਸੀ, ਭਾਈ ਕਨ੍ਹਈਆ ਜੀ ਨੂੰ ਯਾਦ ਕਰੀਏ। ਪਾਤਸ਼ਾਹ ਕਹਿੰਦੇ ਨੇ ਮਹਾਰਾਜ ਭਾਈ ਕਨ੍ਹਈਆ ਜੀ ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਵੀ ਵੈਰੀ ਨੂੰ ਪਾਣੀ ਪਿਆ ਰਹੇ ਹੋ। ਕਹਿੰਦੇ ਮਹਾਰਾਜ ਮੈਨੂੰ ਨਹੀਂ ਪਤਾ, ਮੈਨੂੰ ਤਾਂ ਸਾਰਿਆਂ ਵਿੱਚ ਤੁਸੀਂ ਨਜ਼ਰ ਆਈ ਜਾਂਦੇ ਹੋ। ਬੈਰੀ ਮੀਤ ਸਮਾਨ, ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮਕੋ ਬਣੇ ਆਈ। ਜਦੋਂ ਗੁਰੂ ਦੀ ਬਾਣੀ ਨਾਲ ਸਾਂਝ ਪਾ ਲਈ, ਜਦੋਂ ਅੰਦਰ ਗੁਣ ਧਾਰਨ ਕਰ ਲਏ, ਫਿਰ ਕੋਈ ਬੇਗਾਨਾ ਨਹੀਂ, ਕੋਈ ਵੈਰੀ ਨਹੀਂ, ਸਾਰੇ ਆਪਣੇ ਹੀ ਨੇ, ਸਾਰੇ ਆਪਣੇ ਨੇ।
ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ ਕਿ ਉਹ ਵੈਰੀ ਮਿੱਤਰ ਇੱਕੋ ਜਿਹੇ ਹੀ ਨੇ, ਹਰਖ ਤੇ ਸੋਗ ਇੱਕੋ ਜਿਹੇ ਹੀ ਨੇ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈਂ ਜਾਣ। ਇਹ ਜਾਣ ਲੈ, ਇਹ ਗੱਲ ਸਮਝ ਲੈ ਵੀ ਉਹ ਇਸ ਜੀਵਨ ਵਿੱਚੋਂ ਮੁਕਤੀ ਪ੍ਰਾਪਤ ਕਰਕੇ ਜਾ ਰਿਹਾ ਹੈ, ਮੁਕਤ ਹੋ ਕੇ ਜਾ ਰਿਹਾ ਹੈ। ਵਿਕਾਰਾਂ ਦੇ ਉੱਪਰ ਉਹਨੇ ਆਪਣਾ ਕਾਬੂ ਪਾ ਲਿਆ ਹੈ, ਮਾਇਕ ਪਦਾਰਥਾਂ ਤੋਂ ਉਹ ਮੁਕਤ ਹੋ ਗਿਆ ਹੈ। ਹੁਣ ਕੋਈ ਮਾਇਕ ਪਦਾਰਥ, ਕੋਈ ਸੁੱਖ, ਕੋਈ ਦੁੱਖ, ਕੋਈ ਉਹਨੂੰ ਪਰੇਸ਼ਾਨ ਨਹੀਂ ਕਰਦਾ। ਕੋਈ ਉਸਤਤੀ ਹੈ, ਕੋਈ ਨਿੰਦਿਆ ਹੈ, ਕੋਈ ਸੋਨਾ ਹੈ, ਕੋਈ ਲੋਹਾ ਹੈ, ਸਾਰਾ ਕੁਝ ਉਹਨੂੰ ਇੱਕੋ ਜਿਹਾ ਹੀ ਲੱਗਦਾ ਪਿਆ। ਉਹਦੇ ਵਾਸਤੇ ਕੋਈ ਫਰਕ ਨਹੀਂ ਹੈ, ਕਿਉਂਕਿ ਉਹਦੇ ਅੰਦਰ ਪਰਮਾਤਮਾ ਦੇ ਗੁਣ ਭਰੇ ਗਏ ਨੇ। ਉਹ ਸੱਚਮੁੱਚ ਜੀਵਨ ਵਿੱਚੋਂ, ਜਿਸ ਵਾਸਤੇ ਇਹ ਮਨੁੱਖਾ ਜੀਵਨ ਪ੍ਰਾਪਤ ਹੋ ਰਿਹਾ ਹੈ, ਇਸ ਜੀਵਨ ਵਿੱਚੋਂ ਆਪਣੇ ਉਸ ਮਨੋਰਥ ਨੂੰ ਪ੍ਰਾਪਤ ਕਰਕੇ ਜਾ ਰਿਹਾ ਹੈ, ਉਹ ਪ੍ਰਾਪਤੀ ਕਰਕੇ ਜਾ ਰਿਹਾ ਹੈ। ਉਹਨੇ ਦੁਨੀਆ ਦੇ ਪ੍ਰਭਾਵਾਂ ਨੂੰ ਕਬੂਲ ਕਰਨਾ ਛੱਡ ਦਿੱਤਾ ਹੈ। ਉਹ ਦੁਨੀਆ ਦੀਆਂ ਛੋਟੀਆਂ ਵੱਡੀਆਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਉੱਪਰ ਉੱਠ ਚੁੱਕਾ ਹੈ। ਉਹਦੇ ਵਾਸਤੇ ਸਭ ਕੁਝ ਇੱਕੋ ਜਿਹਾ ਹੀ ਹੈ। ਤੇ ਉਹ ਵਿਅਕਤੀ, ਉਹ ਮਨੁੱਖ ਸੱਚਮੁੱਚ ਮੁਕਤ ਹੋ ਕੇ ਜਾ ਰਿਹਾ ਹੈ। ਅਗਲੇ
ਵਾਹਿਗੁਰੂ, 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 ਵਾਹਿਗੁਰੂ।